ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਅੱਜ ਪਿੰਡ ਜਮਸ਼ੇਰ ਦੇ ਵਿੱਚ ਬਹੁਤ ਜ਼ਿਆਦਾ ਦਰਦਨਾਕ ਘਟਨਾ ਹੋਈ ਆ। ਬਿਲਕੁਲ ਗੋਲਡਨ ਸੁਪਰ ਮਾਰਕੀਟ ਦੇ ਬਾਹਰ ਖੜੇ ਆ। ਸ਼ਾਮੀ ਕਿੰਨੇ ਵਜੇ ਦਾ ਟਾਈਮ ਸੀ ਭਾਜੀ ਜਦੋਂ ਉਹ ਹਾਦਸਾ ਹੋਇਆ?
ਘੰਟੇ 7:45 ਦਾ ਟਾਈਮ।
7:45 ਵਜੇ ਟਰੈਕਟਰ ਦੇ ਨਾਲ ਟੱਕਰ ਹੋਈ ਆ। ਟਰੈਕਟਰ ਦੇ ਨਾਲ ਮੋਟਰਸਾਈਕਲ ਸਵਾਰ ਦੀ ਟੱਕਰ ਹੋਈ ਆ, ਜਿਹਦੇ ਵਿੱਚ ਇੱਕ ਲੇਡੀਜ਼ ਦੀ deth ਹੋ ਗਈ ਆ ਮੌਕੇ ਤੇ, ਤੇ ਜਿਹੜਾ ਚਾਲਕ ਸੀਗਾ ਉਹ ਬਹੁਤ ਸੀਰੀਅਸ ਹਾਲਤ ਵਿੱਚ ਆ ਤੇ ਰੋਡ ਬਲੌਕ ਕੀਤਾ ਹੋਇਆ ਇੱਥੇ ਲੋਕਾਂ ਨੇ, ਕਿਉਂਕਿ ਪੁਲਿਸ ਵੀ ਬਹੁਤ ਲੇਟ ਪਹੁੰਚੀ ਆ। ਜਿਹੜਾ ਟਰੈਕਟਰ ਹੈ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਨਾਲ ਲੱਗਦਾ। ਸੋ ਇਹ ਟਰੈਕਟਰ ਆ ਜਿਹਦੇ ਵਿੱਚ ਵੱਜ ਕੇ ਮੌਕੇ ਤੇ ਲੇਡੀਜ਼ ਦੀ, ਜਿਹੜੀ ਔਰਤ ਸੀ, ਉਹਦੀ ਮੌਤ ਹੋ ਗਈ ਆ। ਉਹਦੀ ਖੋਪੜੀ ਲੱਥ ਗਈ ਉੱਤੋਂ, ਉਹਦਾ ਪੂਰਾ ਮਾਸ ਅਲੱਗ ਹੋ ਗਿਆ। ਸੋ ਇਹ ਉਹ ਟਰੈਕਟਰ ਆ। ਸੋ ਜਮਸ਼ੇਰ ਦਾ ਜਿਹੜਾ ਰੋਡ ਆ ਉਹ ਬਲੌਕ ਕੀਤਾ ਹੋਇਆ, ਬਿਲਕੁਲ ਬੰਦ ਕੀਤਾ ਹੋਇਆ। ਸੋ ਇਹ ਆਓ ਜੀ ਟਰੈਕਟਰ ਜਿਹਦੇ ਨਾਲ Accident ਹੋਇਆ ਆ। ਜਿਵੇਂ ਬਾ ਕਿਦਾਂ, ਕੀ ਹਾਲ ਆ? ਇਹ ਚ ਵੱਜੇ ਕਿੱਦਾਂ ਇਹਦੇ ਚ?
ਪਤਾ ਨਹੀਂ, ਰੱਬ ਜਾਣੇ।
ਸੋ ਇਹ ਟਰੈਕਟਰ ਆ ਜੀ, ਇਹਦੇ ਮੂਹਰੇ ਪੂਰੀ ਕ੍ਰੇਨ ਬਣਾਈ ਹੋਈ ਆ। ਇਸ ਟਰੈਕਟਰ ਨਾਲ ਕਿ ਦੱਸਦੇ ਆ Accident ਹੋਇਆ ਆ। ਹਾਂਜੀ, ਆਹ ਹੁੱਕ ਲੱਗੀ ਆ।
ਬਸ ਜੇ ਇੱਕ ਵੀ ਭੈਣ ਚ ਹੁਣ ਬਾਹਰ ਕੱਢਿਆ ਹੋਇਆ ਸਾਰਾ।
ਸੋ ਬਾਈ ਹੁਣੀ ਦੱਸਦੇ ਹੁੱਕ ਵੱਜੀ ਆ ਲੇਡੀਜ਼ ਦੇ ਸਿਰ ਦੇ ਵਿੱਚ। ਸੋ ਮਾਹੌਲ ਬਹੁਤ ਗਰਮ ਹੋਇਆ ਆ, ਦੁਨੀਆ ਬਹੁਤ ਇਕੱਠੀ ਹੋਈ ਆ, ਰੋਡ ਬਲੌਕ ਆ ਜੀ। ਤੇ ਦੱਸ ਰਹੇ ਆ ਕਿ ਜਿਹੜਾ ਚਾਲਕ ਆ ਟਰੈਕਟਰ ਦਾ ਉਹ ਹਲੇ ਨਹੀਂ ਫੜਿਆ ਗਿਆ। ਸੋ ਇਹੋ ਜਿਹੇ ਹਾਲਾਤ ਬਣੇ ਹੋਏ ਆ ਕੁਛ ਤੇ ਪਰਿਵਾਰ ਬਹੁਤ ਸਦਮੇ ਦੇ ਵਿੱਚ ਆ ਜਿਨ੍ਹਾਂ ਦੀ ਧੀ ਦੀ deth ਹੋਈ ਆ।
ਆ ਗਿਆ ਭਾਜੀ ਮੀਡੀਆ।
ਕਿੱਦਾਂ ਭਾਈ?
ਵਧੀਆ ਭਾਜੀ। ਇੱਧਰ ਭਾਜੀ ਆ।
ਆਪਣੇ ਸੀਗੇ?
ਹਾਂ ਭਾਜੀ, ਆਪਣੀ ਸਿਸਟਰ ਹੈ ਭਾਜੀ।
ਸੋ ਕਿਹੜਾ ਪਿੰਡ ਸੀ ਭਾਜੀ ਉਹਨਾਂ ਦਾ?
ਭੋਡੇ ਸਭਰਾਵਾਂ।
ਭੋਡੇ ਸਭਰਾਵਾਂ ਤੋਂ ਸੀਗੇ।
ਹਾਂਜੀ।
ਚੰਨਣਪੁਰ ਭੋਡੇ ਸਭਰਾਵਾਂ ਤੋਂ ਕਹਿੰਦੇ ਭੈਣ ਜੀ ਹੁਣੀ ਸੀਗੇ, ਜਿਹਨਾਂ deth ਹੋਈ ਆ। ਇਹ ਬਾਡੀ ਪਈ ਆ ਜੀ ਤੇ ਦੇਖਣ ਵਾਲੀ ਹਾਲਤ ਦੇ ਵਿੱਚ ਨਹੀਂਗੀ ਬਾਡੀ, ਪੂਰਾ ਪਰਿਵਾਰ ਵਰਲਾਪ ਦੇ ਵਿੱਚ ਆ। ਸੋ ਬਹੁਤ ਬੁਰੀ ਤਰ੍ਹਾਂ Accident ਹੋਇਆ ਵਾ ਇਹ। ਸੋ ਇਹ ਪਰਿਵਾਰ ਆ ਜਿਹੜਾ ਪੂਰਾ ਸਦਮੇ ਦੇ ਵਿੱਚ ਆ, ਬਹੁਤ ਜ਼ਿਆਦਾ ਦਰਦਨਾਕ ਮੌਤ ਹੋਈ। ਭਾਜੀ, ਜਿਹੜੇ ਚਾਲਕ ਸੀਗਾ ਟਰੈਕਟਰ ਦਾ ਉਹ ਫੜਿਆ ਗਿਆ ਕਿ ਨਹੀਂ ਫੜਿਆ ਗਿਆ?
ਨਹੀਂ ਭਾਜੀ, ਉਹ ਦੌੜ ਗਿਆ।
ਦੌੜ ਗਿਆ। ਤੇ ਜਿਹੜੇ ਇੱਥੇ ਮੌਕੇ ਤੇ ਮੌਜੂਦ ਲੋਕ ਆ ਦੱਸ ਰਹੇ ਆ ਚਾਲਕ ਨਹੀਂ ਫੜਿਆ ਗਿਆ ਤੇ ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਆ। ਸੋ ਇਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਦੇ ਆ।
ਸੋ ਪੁਲਿਸ ਅਧਿਕਾਰੀ ਵੀ ਇੱਥੇ ਮੌਜੂਦ ਨੇ, ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਵਾਕਿਆ ਜਿਹੜਾ, ਹਾਂਜੀ, ਅੱਛਾ ਸਰ, ਲਓ
ਲਾਈਟ ਅੱਖਾਂ ਤੇ ਪੈ ਰਹੀ ਹੈ ਜੀ, ਸਾਈਡ ਤੇ ਕਰ ਲਓ, ਸਾਈਡ ਤੇ ਕਰ ਲਓ।
ਸਰ ਜਿਹੜਾ, ਹਾਂਜੀ ਹਾਂਜੀ, ਲਓ ਜੀ। ਸਰ, ਜਿਹੜਾ ਵਾਕਿਆ ਹੋਇਆ ਆ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਜਿਹੜਾ ਮੁਲਜ਼ਮ ਫੜਿਆ ਗਿਆ ਕਿ ਨਹੀਂ?
Accident ਹੋਇਆ ਬ੍ਰਦਰ ਥੋੜੀ ਦੇਰ ਪਹਿਲਾਂ, ਡੈੱਡ ਬੋਡੀ ਪਈ ਹੈ।
ਠੀਕ ਹੈ ਜੀ,
ਇਹਨੂੰ ਸ਼ਿਫਟ ਕਰਦੇ ਆ, ਬਿਆਨ ਲੈ ਰਹੇ ਆ ਇਹਨਾਂ ਦੇ, FIR ਦਰਜ ਕਰਕੇ ਫੜਦੇ ਆ ਇਹਨਾਂ ਨੂੰ।
ਠੀਕ ਹੈ ਸਰ, ਠੀਕ ਹੈ। ਲਓ ਜੀ, ਸਰ ਖੜੇ ਆਪ ਇੱਥੇ ਪੁਲਿਸ ਮੁਲਾਜ਼ਮ, ਸੋ ਕਹਿ ਰਹੇ ਆ FIR ਕਰਕੇ ਆਪਾਂ ਮੁਲਾਜ਼ਮ ਫੜ ਲਵਾਂਗੇ, ਡੈੱਡ ਬੋਡੀ ਇੱਥੇ ਹੀ ਆ। ਤੇ
ਨਹੀਂ ਫੜਿਆ ਓਏ, ਓ ਮੇਰੇ ਵੀਰੋ, ਕੋਈ ਨਹੀਂ ਇੱਥੇ ਆਇਆ। ਓ ਇੱਥੇ ਸਾਡਾ ਕੋਈ ਨਹੀਂ ਆਇਆ ਓਏ। ਓ
ਰਾਜੇ ਬੁਲਾ ਯਾਰ ਕਾਲਾ ਮੁੰਡਾ।
ਓ ਓਏ, ਇੱਥੇ ਕੋਈ ਵੀ ਨਹੀਂ ਆਇਆ। ਓ ਮਾਨੂ ਮੇਰੀ ਨਾ ਚਲੋ ਮੇਰੀ ਭੈਣ ਦਾ। ਓਏ ਓਏ ਓ ਮੇਰੀ, ਓ ਮੇਰੇ ਪਾਣੀ ਮੇਰੀ।
ਸੋ ਇਹ ਮੋਟਰਸਾਈਕਲ ਹੈ ਜਿਹਦੇ ਨਾਲ ਟਰੈਕਟਰ ਦਾ Accident ਹੋਇਆ ਜੀ। ਸੋ ਇਹ ਨੰਬਰ ਹੈ ਜੀ ਮੋਟਰਸਾਈਕਲ ਦਾ PB 32 Z0949।
ਹੋਊਗਾ, ਜੇ ਲਿਖਿਆ ਹੋਊਗਾ ਫੇਰ ਹੀ ਫੜਨ ਜਾਣਗੇ ਯਾਰ, ਤੁਸੀਂ ਉਹੀ ਗੱਲਾਂ ਕਰਦੇ ਆ।
ਨਹੀਂ ਕੋਈ ਨਹੀਂ, ਆਪਣੇ ਗੋਪੀ ਇਹਨਾਂ ਨੂੰ ਕਰ ਲੈਣ ਦੇ ਸਲਾਹ, ਕੋਈ ਨਹੀਂ।
ਕਰ ਲੋ, ਕਰ ਲੋ, ਕੋਈ
ਲਓ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਉਹ ਇੱਥੇ ਮਾਰ ਲਾ ਬੰਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚੱਕਰ ਹੋਇਆ ਕੀ ਆ?
ਇੱਥੇ ਆਪਣੇ ਦੋ ਜਿਹੜੇ ਮੋਹਤਬਰ ਬੰਦੇ ਆ ਤੁਸੀਂ।
ਮੋਟਰਸਾਈਕਲ ਤੇ ਸੀ ਆਉਂਦੇ ਸੌਦਾ ਲੈ ਕੇ,
ਅੱਛਾ।
ਉਹ ਟਰੈਕਟਰ ਵਾਲੇ ਨੇ ਖਰੇ ਪਿੱਛੋਂ ਮਾਰਿਆ ਚੱਕ ਕੇ, ਤਾਂ ਟਕ ਟਕ ਦਾ ਮਾਰ।
ਬਿਆਨ ਕਰਦੇ ਕਾ ਕਾਰਵਾਈ ਤਦੇ ਹੋਊਗੀ ਨਾ।
ਗੁਰਚਰਨ ਕੌਣ ਹੈ? ਬੁਲਾ ਲਾ ਉਹਨੂੰ ਵੀ ਮੁੰਡੇ ਨੂੰ।
ਆ ਜਾ, ਆ ਜਾ ਸਾਈਨ
ਜਿੱਦਾਂ ਬੂਟਾ ਤੂੰ ਉਹਦਾ ਲੈ ਲੈ ਦੋਵੇਂ ਆਪਣੇ ਆਪ
ਯਾਰ, ਅਸੀਂ ਤੇਰੇ ਨਾਲ ਖੜੇ ਆ, ਤੈਨੂੰ ਕਿਹਾ ਜਮਸ਼ੇਰ ਵਾਲੇ ਵੀ ਤੇਰੇ ਨਾਲ ਖੜੇ ਆ ਯਾਰ। ਇੱਦਾਂ ਕਿੱਦਾਂ ਧੱਕਾ ਹੋਣ ਦੇਵਾਂਗੇ ਯਾਰ?
ਧੱਕਾ ਨਹੀਂ ਹੋਣ ਦਿੰਦੇ।
ਕਿੱਦਾਂ ਧੱਕਾ ਹੋਣ ਦੇਵਾਂਗੇ? ਆ ਬੁੱਧੂ ਨਾਲ ਖੜਾ, ਮੈਂ ਖੜਾਂਗਾ,
ਪਹਿਲਾਂ ਇਹ ਮੁੰਡੇ ਤੋਂ ਕਰਾ।
ਬਾਈ ਵੀਰੇ ਨਾਲ ਆ ਖੜੇ।
ਕਿੱਦਾਂ ਧੱਕਾ ਹੋ ਲੈਣ ਦੇਵਾਂਗੇ ਯਾਰ? ਆ ਫੜ
ਆ ਮੁੰਡੇ ਤੂੰ ਕਰ ਰਾਜੇ ਪਹਿਲਾਂ।
ਆਪਾਂ ਮਾਂ ਦੀ ਦੇਖੋ ਦੇਹ
ਮਾਮਾ
ਯਾਰ, ਉਹਨਾਂ ਨੇ ਤਾਂ ਕਾਰਵਾਈ ਤਾਂ ਕਰਨੀ ਜਾਂ ਲਿਖਿਆ ਹੋਊਗਾ ਤਾਂ।
ਸਾਂਭਣੀ ਆ, ਆਪਾਂ ਦੇਹ ਸਾਂਭਣੀ ਆਪਾਂ। ਪੁੱਤ ਮੇਰੀ ਗੱਲ ਸੁਣ, ਉਹਦਾ ਆਪਾਂ ਨਾ ਕੁਛ ਕਵਾਂਗੇ, ਇੱਥੇ ਪਈ ਰਹਿਣੀ ਆ, ਆਪਾਂ ਉਹਦੀ ਦੇਹ ਸਾਂਭਣੀ ਆ। ਇਹ ਤੁਸੀਂ ਦੇਖ ਲਓ।
ਤੂੰ ਮੇਰੀ ਗੱਲ ਸੁਣ, ਤੈਨੂੰ ਵਕੀਲ ਮੈਂ ਕਰਾ ਕੇ ਦਊਂਗਾ। ਹੋਰ ਦੱਸ, ਆ ਫੜ ਮੈਂ ਕਰਾ ਕੇ ਤੂੰ ਵਕੀਲ, ਤੈਨੂੰ ਕਿਹਾ ਫੜ।
ਦੇ ਸਾਂਭਣੀ ਆ। ਬੂਟੇ, ਅਸੀਂ ਤੇਰੇ ਨਾਲ ਆ ਯਾਰ, ਇਦਾਂ ਦੀ ਗੱਲ ਨਹੀਂ।
ਕਾਰਵਾਈ ਕਰਾਉਣੀ ਆ ਕਿ ਨਹੀਂ ਕਰਾਉਣੀ?
ਅਸੀਂ ਇਹ ਨਹੀਂ ਕਹਿੰਦੇ ਬੂਟੇ, ਸਰਪੰਚ ਨੂੰ ਬੁਲਾ ਲਾ।
ਆ ਫੜ
ਫੈਨ ਕਰ ਯਾਰ, ਇਹ ਬਿਆਨ
ਯਾਰ, ਉਹੀ ਗੱਲਾਂ ਤੈਨੂੰ ਕਿਹਾ, ਮੈਂ ਤੇਰੇ ਨਾਲ ਖੜਾ ਆ।
ਧੱਕਾ ਨਹੀਂ ਹੋਣ ਦਿੰਦੇ।
ਉਹ ਗੱਲ ਠੀਕ ਆ ਤੇਰੀ,
ਵੀਰੇ, ਆਪਾਂ ਨੂੰ
ਓਹੋ, ਤੇ ਮਾਂ ਯਾਰ, ਮਾਂ
ਹੁਣ ਕਰ ਕੀ ਸਕਦੇ ਆ ਪਹਿਲਾਂ ਦੱਸ।
ਲੈ ਕੇ ਦੇਣਾ ਪਊਗਾ, ਕਾਰਵਾਈ ਫੇਰ
ਸਾਡੀ ਭੈਣ ਆ, ਤੇਰੀ ਤਾਂ ਮਾਂ ਆ,
ਉਹ
ਕਰਨਗੇ ਨਾ।
ਸਾਡੀ ਮਾਂ ਭੈਣ ਆ।
ਚੱਲ ਸਾਡੇ ਘਰ ਦੇ ਆਲ ਬੁੱਧੂ ਖੜਾ ਕਰੇ ਨਾਲ ਲੱਗ ਕੇ ਯਾਰ, ਸਾਡੇ ਦਾ ਦਵਾਰ ਹੈਗਾ ਕਿ ਨਹੀਂ ਤੈਨੂੰ?
ਚੱਲ ਪੁੱਤ, ਅਸੀਂ ਤੁਹਾਡੀ ਤਾਂ ਪਹਿਲਾਂ ਦਰੀ ਗਈ ਆ, ਹਾਲੇ ਉਹਦੀਆਂ ਦਰੀਆਂ ਨਹੀਂ ਹਾਲੇ ਇਕੱਠੀਆਂ ਹੋਈਆਂ।
ਸਾਡੇ ਦਾ ਦਵਾਰ ਹੈਗਾ।
ਸਾਨੂੰ ਸਭ ਕੁਝ ਪਤਾ ਆ, ਹੌਸਲਾ ਰੱਖ ਪੁੱਤ।
ਚੱਲ ਕੋਈ ਕੋਈ ਨਹੀਂ ਗੁਰਚਰਨ, ਕਰ ਸਾਨ ਫੜਾ ਇਹਨੂੰ ਮੋਟਰ
ਆ ਕਰ
ਇਹ ਕੀ ਨਹੀਂ, ਇੱਕ ਮਿੰਟ, ਹਲੇ ਹਲੇ ਨਹੀਂ ਕਰਨਾ ਜੀ, ਇੱਕ ਮਿੰਟ ਪਲੀਜ਼ ਵੇਟ।
ਉਹ ਯਾਰ, ਸਾਨੂੰ ਵੀ ਦੁੱਖ ਆ ਯਾਰ,
ਹੋਰ
ਯਾਰ ਬੂਟੇ
ਸਾਡੇ ਪਿੰਡ ਵਿੱਚ ਇਹ ਹੋਇਆ, ਸਾਨੂੰ ਵੀ ਦੁੱਖ ਆ ਯਾਰ, ਸਾਡੇ ਇਲਾਕੇ 'ਚ ਇਹ ਹੋਇਆ।
ਹੈਂ ਤੇ ਵਧੀਆ ਗੱਲ ਹੈ, ਭਰਾ ਹੈ ਤਾਂ ਫਿਰ
ਇਹ ਆ ਬਿਆਨਾਂ ਤੇ
ਹਾਂਜੀ,
ਬਿਆਨ ਪੜ੍ਹ ਲੈ, 3 ਘੰਟੇ ਹੋ ਗਏ ਆ।
ਸਾਈਨ ਕਰੂੰਗੇ ਤਾਂ ਤਦੇ ਨਾ।
ਮੈਂ ਤਾਂ ਹੁਣੇ ਹੀ ਆਇਆ ਜੀ। ਠੀਕ ਹੈ ਜੀ।
ਤੇ ਫਿਰ ਚਲੋ ਕੋਈ ਗੱਲ ਨਹੀਂ, ਹੁਣ ਆਏ ਹੋ,
ਨਹੀਂ,
ਹਾਂਜੀ।
ਸਾਈਨ ਤਾਂ ਕਰ ਲੈਂਦੇ ਇਹਨੂੰ, ਤਾਂ ਹੀ ਕਾਰਵਾਈ ਸਟਾਰਟ ਹੋਊਗੀ।
ਕਾਰਵਾਈ ਤਾਂ ਤਦੇ ਹੋਊਗੀ ਨਾ ਜੇ ਹੁਣ ਨਾਲੇ ਉਹਨਾਂ ਦੀ ਰੈਸਟ ਪਾ ਕੇ ਫਿਰ ਕਰਨੇ ਸ਼ੁਰੂ ਕਰ ਦੇਣੇ ਉਹਨਾਂ ਨੇ।
ਹੈਂ, ਪਰਚਾ ਤਾਂ ਹੀ ਦਰਜ ਹੋਊਗਾ ਜੇ ਬਿਆਨਾਂ ਤੇ ਸਾਈਨ ਕਰੋਗੇ।
ਹਾਂ ਹਾਂ,
ਨਹੀਂ ਕਰਨੇ ਯਾਰ, ਫਿਰ ਇੱਛਾ ਹੈ ਤੁਹਾਡੀ,
ਗੱਡੀ ਵੀ ਮਰ ਗਿਆ ਉਹ ਟਰੈਕਟਰ ਮਾਰ।
ਨਹੀਂ ਨਹੀਂ, ਇਹ ਗੱਲ ਇਹ ਤਾਂ ਕਾਰਵਾਈ ਤਾਂ ਤਦੇ ਹੋਊਗੀ ਨਾ
ਇਹਨਾਂ ਨੂੰ ਪਤਾ
ਇੱਛਾ ਹੈ ਤੁਹਾਡੀ, ਤੁਸੀਂ ਵੀ ਖੜੇ ਹੋ
ਉਹ ਚੱਲ
ਜਿੱਥੇ ਮਰਜ਼ੀ ਵਾਲੇ ਬਿਆਨ
ਇੱਥੇ।
ਯਾਰ, ਮੇਰਾ ਭਰਾ ਸੈਨ ਯਾਰ, ਤੈਨੂੰ ਕਿਹਾ ਖੜ ਗਏ
ਲਿਖਣੇ ਬਿਆਨਾਂ ਤੇ ਸਾਈਨ ਕਰੂਗੇ, ਫੇਰ ਕਾਰਵਾਈ ਕਰਨਗੇ। ਕਾਰਵਾਈ ਜਾਂ ਉਹ ਬੰਦੇ ਚੱਕਣਗੇ, ਨਾ ਚੱਕਣਗੇ ਫਿਰ ਨਾਲ ਹੋ ਕੇ ਨਾਲ ਨਾਲ ਬਾਹਰ ਤੁਰਾਂਗੇ।
ਯਾਰ, ਤੈਨੂੰ ਕਿਹਾ ਜਮਸ਼ੇਰ ਦੇ ਵੀ ਨਾਲ ਆ, ਤੇਰੇ ਖੜੇ ਆ, ਅਸੀਂ ਤੇਰੇ ਨਾਲ ਖੜੇ ਆ। ਵਕੀਲ ਕਰੂੰਗਾ ਮੈਂ, ਕਰਕੇ ਦਊਂ ਵਕੀਲ, ਹੋਰ ਦੱਸ ਯਾਰ।
ਗੋਪੀ ਬਾਬਾ ਜੀ, ਮੇਰੀ ਗੱਲ ਸੁਣੋ। ਬਾਬਾ ਜੀ, ਬੰਦਿਆਂ ਦਾ ਪਤਾ ਕਿਹੜਾ ਟਰੈਕਟਰ ਮਾਰ ਕੇ ਗਿਆ ਜਾਂ ਕੁਛ ਵੀ, ਕਿਸੇ ਨੇ ਵੀ ਗੱਡੀ ਮਾਰੀ ਆ।
ਉਹ ਯਾਰ, ਮੈਨੂੰ ਪਤਾ ਨਸ਼ੇ 'ਚ ਸੀਗਾ ਉਹ, ਮੈਨੂੰ
ਯਾਰ ਉਹ
ਉਹ ਫਿਰ ਇੱਥੇ ਖੜੇ
ਪਤਾ ਉਹਦੇ ਨਾਲ।
ਚੱਕ ਲੈਣੇ ਆ ਏਦਾਂ ਨਾ,
ਖੜੇ ਥੋੜੇ ਪਤਾ ਹੋਊਗਾ।
ਯਾਰ, ਕੈਮਰਿਆਂ ਤੋਂ ਸਭ ਕੁਝ ਕਢਾਵਾਂਗੇ, ਅਸੀਂ ਨਾਲ ਖੜੇ ਆ ਯਾਰ।
ਉਹ ਚੱਕਣ ਦਾ ਚੱਕਣਗੇ ਤਾਂ ਤਦੇ ਹੀ ਨਾ, ਉਹ ਕਾਰਵਾਈ ਤੈਨੂੰ ਹੋਊਗਾ, ਚੱਕ ਲੈਣੇ ਆ।
ਯਾਰ, ਨਾ ਖੜੇ ਹੋਣ ਤਾਂ ਕਹੀਏ ਆ, ਬੁੱਧੂ ਵੀ ਨਾਲ ਹੀ ਖੜਾ ਆ, ਅਸੀਂ ਗੁਆਂਢੀ ਆ ਤਾਂ ਉੱਥੇ ਕਿਹੜੀ ਗੱਲ ਆ?
ਆਹਾ,
ਕੈਮਰੇ ਭਾਈ ਨਿਕਲ ਜੂਗਾ ਤਾਂ ਕੀ, ਉਹ ਕੈਮਰੇ ਵੀ ਦੇਖਿਓ ਝੂਠ ਬੋਲੂਗੇ।
ਕਰ ਦਿਓ, ਜੇ ਨਾ ਕਰਦੇ ਤੇ ਤਾਂ ਏਦਾਂ ਕਰ ਨਾ।
ਕਿੱਦਾਂ ਝੂਠ ਬੋਲਣਗੇ ਯਾਰ?
ਮੈਂ ਕਹਿੰਦਾ
ਨਹੀਂ ਨਹੀਂ, ਝੂਠ ਨਹੀਂ ਬੋਲਦਾ।
ਕਿੱਦਾਂ ਝੂਠ ਬੋਲਣਗੇ ਯਾਰ?
ਨਹੀਂ ਨਹੀਂ ਨਹੀਂ
ਕੈਮਰਾ ਇੱਕ ਆ,
ਆਹ ਦੇਖ ਲਿਓ ਪੂਰੇ
ਉਹ ਨਹੀਂ ਨਹੀਂ ਨਹੀਂ,
ਕੈਮਰਾ ਇੱਕ ਆ, 20 ਕੈਮਰੇ ਆ ਜਮਸ਼ੇਰ
ਸਾਰੇ ਕੈਮਰੇ ਖੜਾ ਲਿਓ,
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਦੇ, 20 20 20 ਝੂਠ ਬੋਲਣਗੇ ਯਾਰ?
ਮੇਰੀ ਗਰੰਟੀ ਆ।
20 ਕੈਮਰੇ ਝੂਠ ਬੋਲਣਗੇ ਯਾਰ?
ਕੈਮਰੇ ਬੋਲਣਗੇ, ਆਪਾਂ ਨਹੀਂ ਝੂਠ
ਕੈਮਰੇ ਬੋਲਣ, ਅਸੀਂ ਨਹੀਂ ਝੂਠ ਬੋਲਾਂਗੇ।
ਕੈਮਰੇ ਤਾਂ ਬੋਲਣਗੇ, ਮੁੜ ਕੇ ਝੂਠ ਬੋਲ ਹੋਣਾ।
ਓ ਯਾਰ, 20 ਕੈਮਰੇ ਝੂਠ ਬੋਲਣਗੇ? ਮੇਰੀ ਗੱਲ
ਇਹ ਮੇਰੀ ਗਰੰਟੀ ਆ,
ਠੀਕ ਹੈ, ਤੂੰ ਵੀ ਕਰ
ਚੱਲ,
ਇਹ ਮੇਰੀ ਵੀ ਗਰੰਟੀ ਆ। ਮੈਂ ਕਹਿੰਦਾ
ਕਰ ਕਰ ਯਾਰ, ਨਾਲ ਹੈ ਨਾ।
ਲੈ ਕੇ ਦੋਗੇ ਕਾਂ ਕਾਰਵਾਈ ਹੋਣੀ ਆ, ਵਕੀਲ ਕਰਨਾ ਮੈਨੂੰ ਦੱਸੀ, ਮੈਂ ਤੇਰੇ ਨਾਲ ਆ ਯਾਰ।
ਕਾਰਵਾਈ ਪੁਲਿਸ ਬਾਅਦ
ਚਲੋ ਜੀ, ਕਾਰਵਾਈ ਚੱਕੋ ਲਾਸ਼।
ਕੀ ਨਾਮ ਯਾਰ? ਲਖਵਿੰਦਰ ਪੁੱਤਰਾ, ਕੀ ਨਾਮ?
ਆਪਾਂ ਤੁਹਾਨੂੰ ਵੱਡੇ ਭਰਾ ਸਮਝ
ਯਾਰ ਤੁਸੀਂ ਤੂੰ ਭਰਾ ਕਹਤਾ ਨਾ, ਸਾਡੀ ਭੈਣ ਸੀ, ਤੇਰੀ ਨਹੀਂ, ਠੀਕ ਹੈ?
ਮੈਂ ਕਹਤਾ ਯਾਰ, ਇੱਕ ਮਿੰਟ ਗੱਲ। ਹਾਂ ਹਾਂ
ਅਸੀਂ ਨਾਲ ਹੀ ਤੁਹਾਡੇ ਇਕੱਠਾ ਹੋਇਆ ਯਾਰ, ਕਮਾਲ ਕਰਦੇ ਹੋ।
ਹਾਂ ਹਾਂ, ਕੋਈ ਨਾਲ ਨਹੀਂ ਹੈ। ਨਹੀਂ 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 ਨਹੀਂ,
ਉਹ ਤੂੰ ਤਾਂ ਇੱਥੇ ਨਾਲ ਆ, ਤੇਰੇ ਸਾਹਮਣੇ ਫੋਨ
ਓ ਯਾਰ, ਮੈਂ ਤੈਨੂੰ ਕਿਹਾ ਸੀ ਤੇਰੇ ਨਾਲ ਖੜੇ ਆ,
ਮੇਰੀ ਗੱਲ ਸੁਣ ਯਾਰ, ਆਪਾਂ ਖੜੇ ਆ, ਮੇਰੀ ਗੱਲ ਸੁਣ ਲਾ
ਮੋਟੇ ਭਾਜੀ ਦੱਸ ਦੇ ਯਾਰ।
ਇੱਥੇ ਯਾਰ ਰਾਤ ਕੋਈ ਕਰਨੀ, ਇੱਥੇ ਤੇਰੇ ਨਾਲ ਖੜਨ ਨੂੰ ਤਿਆਰ।
ਕੇਸ ਵੀ ਕਰਨਾ ਹੋਇਆ ਤੇਰੇ ਨਾਲ ਖੜੇ ਆ, ਤੈਨੂੰ ਕਿਹਾ ਤਾਂ ਨਾ ਇਹ ਬੰਦਿਆਂ ਦੀ ਜਵਾਨ ਤੇ
ਬਸ।
ਨਹੀਂ,
ਭਰੋਸਾ ਰੱਖੀਦਾ
ਹੋਰ ਦੱਸ,
ਇਹਦਾ ਉਦਾਂ ਖੜਦਾ ਹੀ ਆ ਨਾਲ।
ਵਕੀਲ ਕਰਨਾ, ਵਕੀਲ ਹੋਰ ਦੱਸ, ਜਿੱਥੇ ਕਹੂੰਗਾ
ਰਾਤ ਸਾਰੀ ਰਾਤ ਖੜਾ ਰਹਾਂਗੇ ਇੱਥੇ, ਪਰ ਬੰਦੇ ਫੜਨ ਵਾਲੇ ਪਾਸੇ ਹੋਈਏ ਅਸੀਂ
ਹਾਂ,
ਖੜਾ ਹੋਊਗਾ ਯਾਰ।
ਜਾਂ ਇੱਥੇ ਖੜੀਏ?
ਨਹੀਂ, ਤੁਸੀਂ ਉਹ ਬੰਦੇ ਫੜਨੇ।
ਡੈਡ ਬੋਡੀ ਦੀ ਉਹਦੀ ਬੋਡੀ ਦੀ ਬੇਅਦਬੀ ਕਰਨੀ ਹੈ
ਜਮਸ਼ੇਰ ਵਾਲੇ ਤੁਹਾਡੇ ਨਾਲ ਖੜੇ ਆ, ਸਾਨੂੰ ਪਤਾ ਇਹਨੇ ਗਰੀਬ ਨਾਲ ਧੱਕਾ ਹੋਇਆ ਯਾਰ,
ਬਿਲਕੁਲ ਬਿਲਕੁਲ ਸਰ, ਓਕੇ।
ਨਹੀਂ, ਨਹੀਂ ਨਹੀਂ, ਫੇਰ ਕੋਈ ਤਾਂ ਗੱਲ
ਏਦਾਂ ਕਿੱਦਾਂ ਕਰ ਲੈਣਾ ਯਾਰ?
ਪਹਿਲਾਂ ਬੋਡੀ ਆ ਤਾਂ
ਹੈ ਨਾ,
ਨਹੀਂ ਹੁੰਦਾ ਜਰਾ, ਇਹਨੂੰ ਸੰਭੋ
ਕਰੀਏ। ਹਾਂ,
ਗਰਮੀ ਦਾ ਟਾਈਮ ਹੈ।
ਸੰਭੋ ਸੰਭੋ, ਬੋਡੀ ਨੂੰ ਸੰਭੋ ਮੇਰਾ ਭਰਾ।
ਓਕੇ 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 ਓਕੇ।
ਸੋ ਬੜੇ ਚੰਗੇ ਤਰੀਕੇ ਦੇ ਨਾਲ ਪੁਲਿਸ ਵਾਲਿਆਂ ਨੇ ਹੌਸਲਾ ਦਿੱਤਾ ਆ, ਪਰਚਾ ਦਰਜ ਹੋ ਰਿਹਾ ਜੀ।
ਉੱਥੇ ਬਿਠਾ ਦੇ ਕੁਰਸੀ ਤੇ ਭਾਜੀ, ਉੱਥੇ ਕੁਰਸੀ ਤੇ ਉੱਥੇ ਬਿਠਾ ਦੇ ਸਾਰੇ। ਬੁਲਾ ਉਹਨੂੰ।
ਸੋ ਮ੍ਰਿਤਕ ਦੀ ਪਹਿਚਾਣ ਹਰਦੀਪ ਕੌਰ ਵਾਸੀ ਚੰਨਣਪੁਰ ਭੁੱਡੇ ਸਰਾਵਾਂ ਦੇ ਹੋਈ ਆ ਤੇ ਜਿਹਨਾਂ ਦੀ ਡੈਥ ਹੋਈ ਆ, ਇੱਥੋਂ ਦੇ ਲੜਕੀ ਸੀਗੇ ਤੇ ਆਪਣੇ ਪੇਕੇ ਪਰਿਵਾਰ ਤੋਂ ਵਾਪਸ ਜਾ ਰਹੇ ਸੀ। ਨਾਲ ਉਹਨਾਂ ਦੇ ਹਸਬੰਡ ਸੁਰਿੰਦਰ ਸਿੰਘ ਸੀਗੇ, ਜੋ ਕਿ ਬਹੁਤ ਜ਼ਿਆਦਾ ਸੀਰੀਅਸ ਆ। ਸੋ ਇਹ ਮੌਕੇ ਦੀਆਂ ਤਸਵੀਰਾਂ ਆ।
ਭਾਈ ਨਹੀਂ ਤਾਂ ਇਦਾਂ ਹੀ ਹੈ ਨਾ, ਪਲਟੀ ਮਰਵਾ ਲਓ ਇੱਧਰ ਨੂੰ। ਇਹਨੂੰ ਬਣਾਓ ਬਣਾਓ, ਉਧਰ ਨੂੰ ਆਓ ਭਾਈ, ਅੱਗੇ ਨੂੰ ਆਓ।
ਛੇ ਸੁੰਦਰ ਹੋ ਜਾਂਦਾ।
ਹੱਥ ਨਹੀਂ ਪਿਆ ਮੁੰਡੇ ਦਾ ਹਾਲੇ।
ਸੋ ਪੁਲਿਸ ਵਾਲੇ ਆਪ ਨਾਲ ਲਾ ਕੇ ਬੋਡੀ ਨੂੰ ਸੰਭਾਲ ਰਹੇ ਆ। ਸੋ ਬਹੁਤ ਦਰਦਨਾਕ ਹਾਦਸਾ ਹੋਇਆ ਆ।
ਅੱਧਾ ਹੋਰ ਉੱਪਰ ਮੋੜੋ ਲਾ ਦੇ। ਮੈਂ ਕਹਿੰਦਾ ਭਾਈ ਇੱਕ ਅੱਧਾ ਕੱਪੜਾ ਹੈਗਾ ਉਹ
ਲਿਆ ਯਾਰ।
ਉੱਪਰ ਹੋ ਗਿਆ।
ਲਾਈਟਾਂ ਬੰਦ ਕਰੀ,
ਭਾਜੀ ਉਧਰ ਨੂੰ ਸਿਰ ਰੱਖਿਓ।
ਨਾ ਕੰਨਾਂ ਚੋਂ ਬਾਲੀਆਂ ਲਾ ਲਾ ਭਰਾਵਾ ਇਹਨਾਂ ਨੇ।
ਇੱਕ ਬੰਦਾ ਤੁਹਾਡੇ ਨਾਲ ਜਾਓ ਯਾਰ, ਨਾਲ ਜਾਓ।
ਸੋ ਬੋਡੀ ਨੂੰ ਜਿਹੜੀ ਨਵੀਂ ਸੜਕ ਸੁਰੱਖਿਆ ਫੋਰਸ ਬਣੀ, ਉਹਦੀ ਗੱਡੀ ਆਈ ਹੋਈ ਆ, ਉਹਦੇ ਵਿੱਚ ਰੱਖਿਆ ਗਿਆ ਆ ਤੇ ਪੋਸਟਮਾਰਟਮ ਲਈ ਭੇਜਿਆ ਜਾ ਰਿਹਾ ਆ।
ਇੱਕ ਬੰਦਾ ਬੈਠੋ ਯਾਰ, ਦੋ ਬੰਦੇ। ਰਾਜਾ, ਇੱਕ ਤਾਂ ਤੂੰ ਹੀ ਬੈਠ।
ਉੱਥੇ ਗੋ ਤੇ ਭਾਈ, ਉੱਥੇ ਗੋ।
ਇੱਕ ਬੰਦਾ ਹੋਰ ਬਹਿ ਜਾ, ਇੱਕ ਬੰਦਾ ਬਹਿ ਜਾ। ਚੱਲ ਕੋਈ
ਮੈਨੂੰ ਮੋਟਰਸਾਈਕਲ ਦੀ ਚਾਬੀ ਦੇ। ਫੋਨ ਤੇਰਾ ਤੇਰੇ ਕੋਲ ਹੀ ਹੈ ਨਾ?
ਇੱਕ ਬੰਦਾ ਆਪਣਾ
ਨਾ, ਕੋਈ ਗੱਡੀ ਹੈਗੀ ਆ, ਕੋਈ ਗੱਲ ਨਹੀਂ ਭਾਈ, ਤੂੰ ਗੱਡੀ 'ਚ ਬਹਿ ਕੇ ਜਾ ਮੇਰਾ ਭਰਾ।
ਨਹੀਂ ਨਹੀਂ, ਕੋਈ ਨਹੀਂ, ਮੋਟਰਸਾਈਕਲ ਤੇ ਆ ਗਿਆ ਮੈਂ। ਪਹੁੰਚ ਤੋਰੋ ਬੋਈ ਗੱਡੀ। ਅੱਛਾ,
ਇੱਕ ਮਿੰਟ, ਆਪਾਂ ਕਹਿ ਦਈਏ ਮਾੜਾ ਜਿਹਾ ਇਹਨਾਂ ਨੂੰ।
ਕਿੱਥੇ ਯਾਰ? ਬਾਕੀ ਬਸ ਦੋ ਤਿੰਨ ਬਹੁਤ ਹੈ ਸਾਡੇ ਵੱਲੋਂ।
ਨਹੀਂ, ਉਹ ਮੈਂ ਮੋਟਰਸਾਈਕਲ ਚੱਲਦਾ।
ਓਏ ਯਾਰ, ਇੱਥੇ ਆ ਨਹੀਂ ਬੈਠਾ ਮੈਂ। ਨਹੀਂ, ਆਪਾਂ ਗੱਡੀ ਚ ਆ।
ਤੇ ਪੁਲਿਸ ਮੁਲਾਜ਼ਮ ਇਹਨੂੰ ਵੀ ਲੈ ਕੇ ਜਾ ਰਹੇ ਥਾਣੇ, ਤੇ ਟਰੈਕਟਰ ਜਿਹੜਾ ਜ਼ਬਤ ਕੀਤਾ ਜਿਹਦੇ ਨਾਲ ਐਕਸੀਡੈਂਟ ਹੋਇਆ ਉਹਨੂੰ ਵੀ ਥਾਣੇ ਲਿਜਾਇਆ ਜਾ ਰਿਹਾ ਆ।
ਚੱਲਣਾ ਦਾ ਕੀ ਵਿਚਾਰੇ ਦਾ।
ਸੋ ਕਿੰਨੀ ਜ਼ੋਰ ਨਾਲ ਲੱਗਿਆ ਹੋਣਾ ਆਪਾਂ ਅੰਦਾਜ਼ਾ ਲਾ ਹੀ ਸਕਦੇ ਹਾਂ। ਪਿਛਲਾ ਚੱਕਾ ਪੂਰਾ ਵਿੰਗਾ ਹੋਇਆ ਹੋਇਆ ਪਿਆ ਆ।
ਸਾਰਾ ਕੁਝ ਹੀ ਆ, ਬਹੁਤ ਜ਼ੋਰ ਨਾਲ ਟਰੈਕਟਰ ਚੱਲਦਾ।
ਸਾਰਾ।
ਸ਼ਰਾਬ ਪੀਤੀ ਹੋਈ ਡਰਾਈਵਰ ਨੇ, ਟਰੈਕਟਰ ਦੇ ਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀਗੀ।
ਅੱਛਾ ਜੀ। ਸੋ ਡਰੰਕਡ ਡਰਾਈਵਰ ਸੀਗੇ ਜਿਹਨਾਂ ਨੇ ਦਾਰੂ ਪੀਤੀ ਹੋਈ ਸੀ, ਕਹਿੰਦੇ ਪੂਰੇ ਨਸ਼ੇ ਵਿੱਚ ਸੀਗੇ।
ਠੇਕੇਦਾਰ ਤਾਂ ਨਹੀਂ ਪਿੰਡ ਦਾ ਹੈ ਜੀ।
ਸੋ ਜਿਹੜਾ ਡਰਾਈਵਰ ਸੀਗਾ ਟਰੈਕਟਰ ਦਾ,
ਠੇਕੇਦਾਰ ਤਾਂ ਨਹੀਂ ਪਿੰਡ ਦਾ ਆ, ਬਿਜਲੀ ਮਹਿਕਮੇ ਦਾ ਪ੍ਰਾਈਵੇਟ।
ਸੋ ਬਾਈ ਹੁਣੀ ਦੱਸ ਰਹੇ ਆ ਬਿਜਲੀ ਮਹਿਕਮੇ ਦਾ ਠੇਕੇਦਾਰ ਆ ਧੰਨੀ ਪਿੰਡ ਦਾ। ਤੋਂ ਮੋਟਰਸਾਈਕਲ ਵੀ ਚੱਕ ਕੇ ਪਾਇਆ ਜਾ ਰਿਹਾ ਗੱਡੀ ਦੇ ਵਿੱਚ।
ਉਹ ਇਦਾਂ ਲੰਬਾ ਰੱਖ ਲਓ, ਇਦਾਂ ਲੰਬਾ ਲੰਬਾ ਰੱਖ ਲਓ।
ਲਵਾਂਗੇ ਯਾਰ, ਅਸੀਂ ਜਮਸ਼ੇਰ ਨਾਲ ਲਵਾਂਗੇ, ਇਹ ਕਿਹੜੀ ਗੱਲ ਆ?
ਏਦਾਂ ਦੇ ਕੰਮ ਨੂੰ ਤਾਂ ਸਾਰਾ ਪਿੰਡ ਹੀ ਤੇ ਨਾਲ ਆ। ਇੱਕ ਮਿੰਟ, ਏਦਾਂ ਦੀ ਗੱਲ ਨਹੀਂ ਹੈਗੀ।
ਗਰੀਬ ਮਾਰ ਹੋਈ, ਸਹੀ ਗੱਲ ਆ।
ਏਦਾਂ ਤੇ ਮਾੜਾ ਕੰਮ ਆ।
ਉਤਰੇ ਉਹਨੂੰ ਦੇਖ ਤਾਂ ਸਹੀ ਵਿਚਾਰੀ ਨੂੰ, ਤੂੰ ਨੱਠ ਗਿਆ ਉੱਪਰੋਂ। ਕੁਛ ਤਾਂ ਦੇਖੋ ਗਰੀਬਾਂ ਵੱਲ।
ਉਹਨੇ ਨੱਠਿਆ ਨਹੀਂ, ਨਹਾਤਾ।
ਉਹ ਨੱਠਿਆ ਤਾਂ ਬਾਅਦ ਚ ਆਇਆ, ਨਹੀਂ ਉਹ ਤਾਂ ਨੱਠ ਗਿਆ ਸੀ ਨਾ।
ਬਿਠਾਇਆ ਕਿਹਨੇ ਭਾਜੀ?
ਕੋਈ ਨਾ, ਪੁਲਿਸ ਵਾਲਿਆਂ ਨੇ ਉਠਾਇਆ ਯਾਰ।
ਉਹ ਭੱਜ ਲਵੇ ਕਿੱਥੇ ਤੱਕ ਭੱਜਣਾ, ਕੋਈ ਨੀ, ਭੱਜ ਲਵੇ ਕਿੱਥੇ ਤੱਕ ਭੱਜਣਾ।
ਸੋ ਇੱਕ ਪਾਸੇ ਪੁਲਿਸ ਵਾਲਿਆਂ ਤੇ ਵੀ ਇਲਜ਼ਾਮ ਲੱਗ ਰਹੇ ਆ ਕਿ ਪੁਲਿਸ ਵਾਲੇ ਨੇ ਆਪ ਉਸ ਬੰਦੇ ਨੂੰ ਭਜਾਇਆ ਜਿਹੜਾ ਡਰਾਈਵਰ ਸੀਗਾ। ਸੋ ਆਉਣ ਵਾਲਾ ਸਮਾਂ ਦੱਸੂਗਾ ਕਿ ਕੌਣ ਮੁਜਰਮ ਸੀ, ਕਿਉਂਕਿ ਆਲੇ ਦੁਆਲੇ ਕੈਮਰੇ ਲੱਗੇ ਆ, ਕੈਮਰਿਆਂ ਵਿੱਚ ਕੁਛ ਨਾ ਕੁਛ ਆ ਜਾਊਗਾ। ਸੋ ਟਰੈਕਟਰ ਦੇ ਉੱਪਰ ਕੋਈ ਵੀ ਨੰਬਰ ਪਲੇਟ ਵੀ ਨਹੀਂ ਲੱਗੀ ਹੋਈ, ਸੋ ਆਪਾਂ ਦੇਖ ਹੀ ਸਕਦੇ ਹਾਂ, ਨਾ ਅੱਗੇ ਨਾ ਪਿੱਛੇ। ਨਹੀਂ, ਨੰਬਰ ਹੈ ਨਹੀਂ ਬਿਲਕੁਲ ਵੀ। ਸਰ, ਨੰਬਰ ਹੈ ਨਹੀਂ ਕੋਈ।
ਸੋ ਨੰਬਰ ਪਲੇਟ ਵੀ ਨਹੀਂ ਹੈਗੀ, ਬਿਲਕੁਲ ਵੀ ਲੱਗੀ ਨਹੀਂ ਹੋਈ ਹੈਗੀ। ਸੋ ਕੋਈ ਵੀ ਨੰਬਰ ਪਲੇਟ ਟਰੈਕਟਰ ਤੇ ਨਹੀਂ ਲੱਗੀ ਹੋਈ, ਨਾ ਅੱਗੇ ਜਾਂ ਨਾ ਪਿੱਛੇ। ਤੇ ਇੱਕ ਮਾਰਕਾ ਲੱਗਿਆ ਹੋਇਆ ਪਨੇਸਰ ਐਗਰੋ ਵਰਕਸ ਕੁੱਕੜ ਪਿੰਡ। ਓ ਹੋ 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 ਹੋ, ਬਚ ਗਿਆ ਬਾਬਾ ਉਹ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਪੂਰਾ ਜਮਸ਼ੇਰ ਨਗਰ ਉਸ ਪਰਿਵਾਰ ਦੇ ਨਾਲ ਆ ਜੀ। ਅਸੀਂ ਉਸ ਪ੍ਰਾਣੀ ਨੂੰ ਵਾਪਸ ਤਾਂ ਨਹੀਂ ਲੈ ਕੇ ਆ ਸਕਦੇ ਸਾਡੀ ਭੈਣ ਨੂੰ, ਪਰ ਉਹਨਾਂ ਮੁਜਰਮਾਂ ਨੂੰ ਜ਼ਰੂਰ ਫੜਨ ਲਈ ਅਸੀਂ ਜੋ ਬਣ ਸਕੂਗਾ ਨਾਲ ਖੜੇ ਹੋ ਕੇ ਕਰਾਂਗੇ। ਪੁਲਿਸ ਨੂੰ ਵੀ ਤਕੀਦ ਆ ਕਿ ਉਹਨਾਂ ਮੁਜਰਮਾਂ ਨੂੰ ਜਿਹੜੇ ਸ਼ਰਾਬ ਪੀ ਕੇ ਟਰੈਕਟਰ ਚਲਾ ਰਹੇ ਸੀ, ਜਿਨ੍ਹਾਂ ਕਰਕੇ ਇਹ ਵੱਡਾ ਹਾਦਸਾ ਹੋਇਆ, ਸੋ ਉਹਨਾਂ ਨੂੰ ਜਲਦੀ ਫੜ ਕੇ ਜੇਲ੍ਹ ਅੰਦਰ ਡੱਕਿਆ ਜਾਵੇ, ਜੋ ਬਣਦੀ ਕਾਰਵਾਈ ਆ ਕੀਤੀ ਜਾਵੇ, ਤਾਂ ਕਿ ਜੋ ਜਿਹੜੇ ਪਰਿਵਾਰ ਨਾਲ ਇਹ ਭਾਣਾ ਵਰਤਿਆ ਉਹਨੂੰ ਇਨਸਾਫ ਮਿਲ ਸਕੇ, ਉਹ ਸਾਡੀ ਭੈਣ ਨੂੰ ਇਨਸਾਫ ਮਿਲ ਸਕੇ ਜਿਹਨੇ ਆਪਣੀ ਜਾਨ ਗਵਾਈ ਆ ਇੱਕ ਸ਼ਰਾਬੀ ਬੰਦੇ ਕਰਕੇ। ਸੋ ਇੰਨੀਆਂ ਕੁ ਬੇਨਤੀਆਂ ਆ, ਨਾਲ ਹੀ ਬੇਨਤੀ ਆ ਉਹਨਾਂ ਸਾਰੇ ਸੜਕ ਤੇ ਚੱਲਣ ਵਾਲੇ ਜਿਹੜੇ ਮੇਰੇ ਵੀਰ ਭੈਣਾਂ ਮੋਟਰਸਾਈਕਲ, ਕਾਰ, ਕੋਈ ਵੀ ਵਾਹਨ ਚਲਾਉਂਦੇ ਆ, ਸੋ ਉਹਨਾਂ ਨੂੰ ਬੇਨਤੀ ਆ ਕਿ ਬਾਈ ਬਿਨਾਂ ਸ਼ਰਾਬ ਪੀਤਿਆਂ ਗੱਡੀ ਚਲਾਇਆ ਕਰੋ ਤੇ ਧਿਆਨ ਨਾਲ ਸਲੋ ਸਪੀਡ ਚਲਾਇਆ ਕਰੋ, ਤਾਂ ਕਿ ਤੁਹਾਨੂੰ ਕੀ ਘਰ ਉਡੀਕਦਾ ਹੁੰਦਾ ਆ, ਜਾਂ ਜੇ ਤੁਸੀਂ ਪੀਤੀ ਆ ਤੁਹਾਡੇ ਕਰਕੇ ਕਿਸੇ ਹੋਰ ਦੀ ਜਾਨ ਨਾ ਜਾਵੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹੋ ਜਿਹਾ ਸੁਨੇਹਾ ਹੋਰਾਂ ਤੱਕ ਪਹੁੰਚ ਸਕੇ ਤੇ ਆਪਾਂ ਕਿਸੇ ਹੋਰ ਦੀ ਜਾਨ ਬਚਾ ਸਕੀਏ। ਇੰਨੀਆਂ ਕੁ ਬੇਨਤੀਆਂ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।